ਖੜ ਜਾ, ਹਾਂ ਖੜ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਜਿਵੇਂ ਕਿ ਦੱਸਿਆ ਗਿਆ ਸੀਗਾ ਜੀ ਕਿ ਅਸੀਂ ਵਿਚਾਰ ਕਰਾਂਗੇ ਉਰੇ ਅੱਗੇ, ਤੇ ਦੋਵੇਂ ਧਿਰਾਂ ਆਈਆਂ ਸੀ ਤਾਂ ਕਿਸੇ ਨੇ ਪੁਲਿਸ ਨੂੰ ਦੱਸਤਾ, ਉਹ ਦੇਖੋ ਤੁਸੀਂ ਲਾਈਟਾਂ ਵੀ ਦੇਖ ਸਕਦੇ ਹੋ ਗੱਡੀ ਦੀਆਂ ਚੱਲਦੀਆਂ, ਤੇ ਉਹ ਕਹਿੰਦੇ ਵੀ ਅਸੀਂ ਇੱਥੇ ਤੁਹਾਨੂੰ ਵਿਚਾਰ ਵਿਚੂਰ ਕੋਈ ਨਹੀਂ ਕਰਨ ਦੇਣੀ, ਇਹ ਇਲੀਗਲ ਆ। ਸੋ ਅਸੀਂ ਹੁਣ ਦੋਵੇਂ ਧਿਰਾਂ ਇੱਕ ਹੋਰ ਸਾਂਝੇ ਸਥਾਨ ਤੇ ਬੈਠ ਕੇ ਤੇ ਵਿਚਾਰ ਕਰਨ ਜਾ ਰਹੇ ਆ। ਤੇ ਆਹ ਵੀਰ ਪਹੁੰਚੇ ਸੀਗੇ ਉਰੇ, ਦੇਖ ਲਓ ਸਾਰੇ ਟਾਈਮ ਤੇ ਪਹੁੰਚ ਗਏ ਸੀ, ਹੋਰ ਵੀ ਕਾਫੀ ਸੰਗਤ ਪਹੁੰਚ ਗਈ ਸੀ। ਸੋ ਪੁਲਿਸ ਨੇ ਕਿਹਾ ਕਿ ਜੀ ਤੁਸੀਂ ਇੱਥੇ ਨਹੀਂ ਬੈਠ ਸਕਦੇ। ਠੀਕ ਹੈ ਜੀ, ਆਪਣੀ ਗੱਡੀ ਭਰਾ। ਹਾਂ, ਤੇ ਸੋ ਅਸੀਂ ਹੁਣ ਜਾ ਰਹੇ ਹਾਂ ਤੇ ਦੂਜੀ ਧਿਰ ਦੇ ਨਾਲ ਗੱਲ ਗੱਲ ਹੋ ਚੁੱਕੀ ਆ, ਤੇ ਉਹ ਕਹਿੰਦੇ ਵੀ ਆਪਾਂ ਸਾਂਝੇ ਸਥਾਨ ਤੇ ਪੰਜ ਸੱਤ ਬੰਦੇ ਤੁਹਾਡੇ ਤੇ ਪੰਜ ਸੱਤ ਸਾਡੇ, ਅਸੀਂ ਬੈਠ ਕੇ ਅਸੀਂ ਬੈਠ ਕੇ ਗੱਲ ਕਰਾਂਗੇ। ਚਲੋ ਵੀ ਸਿੰਘੋ, ਹੁਣ ਉਹ ਵਾਰਨਿੰਗ ਦੇ ਕੇ ਗਏ ਨੇ, ਉਹ ਕਹਿੰਦੇ ਵੀ ਨਹੀਂ ਇਹ ਇਲੀਗਲ ਆ, ਤੁਸੀਂ ਇਸ ਤਰ੍ਹਾਂ ਇਕੱਠੇ ਨਹੀਂ ਹੋ ਸਕਦੇ। ਆਪਾਂ ਤਾਂ ਚਲੋ ਆ ਗਏ ਸੀਗੇ, ਤੇ ਹੁਣ ਚਲੋ ਦੂਜੀ ਧਿਰ ਨੂੰ ਉਹਨੇ ਸਾਨੂੰ ਐਡਰੈਸ ਦਿੱਤਾ ਹੋਰ ਨਵਾਂ, ਤੇ ਆਪਾਂ ਉਹ ਐਡਰੈਸ ਤੇ ਪਹੁੰਚ ਰਹੇ ਹਾਂ, ਤੇ ਆਪਣੇ ਪੰਜ ਸੱਤ ਬੰਦੇ ਆਪਣੇ ਹੋਣਗੇ ਤੇ ਪੰਜ ਸੱਤ ਉਹਨਾਂ ਦੇ ਹੋਣਗੇ। ਠੀਕ ਹੈ ਜੀ।
ਉਹ ਜੀ ਉਹ ਚਾਰਜਿੰਗ ਲੀਡ ਦੋ।
ਖੜ ਮੇਰਾ ਵੀਰ, ਜਦੋਂ ਅਸੀਂ ਵਿਚਾਰ ਕਰਾਂਗੇ ਨਾ ਤੇ ਉਹ ਸਾਰਾ ਲਾਈਵ ਦਿਖਾ ਦਿਖਾਵਾਂਗੇ ਤੁਹਾਨੂੰ, ਲਾਈਵ ਵਿਚਾਰ ਕਰਾਂਗੇ।
ਓਕੇ ਵੀਰ ਜੀ।
ਹਾਂ ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਮੈਲਬਰਨ ਦੀ ਸੰਗਤ ਆ ਜੀ, ਇੱਥੇ ਪਹੁੰਚੇ ਸੀਗੇ, ਹੋਰ ਵੀ ਬਹੁਤ ਵੀਰ ਸੀਗੇ।
ਮੈਂ ਭਾਈ ਦੇ ਨਾਲ
ਉਹ ਬਹਿ ਜਾਓ ਯਾਰ,
ਯਾਰ ਇੱਕ ਤਾਂ ਗੱਡੀਆਂ
ਕੋਈ ਨਹੀਂ ਬਹਿ ਜਾਓ। ਹੁਣ ਪੰਦਰਾਂ ਸੌ ਜਣਾ ਦੇਖ ਰਿਹਾ, ਦੱਸੋ।
ਭਾਈ ਵੇਖੋ ਅੱਜ ਹੀ ਆਈ ਤੇ ਦੇਖ ਲਓ।
ਇਹਨੂੰ ਜਨਤਾ ਦੱਸ ਦੂਗੀ ਸਾਰਾ ਕੀ ਚੱਲਦਾ
ਹਾਂ ਦੱਸ ਦੇ ਭਰਾ, ਲਾ ਤੁਸੀਂ ਦੱਸ ਦਿਓ ਗੱਲ ਕੀ ਹੋਈ ਹੈ ਸਾਰੀ।
ਬਾਈ ਜੀ। ਗੱਲ ਏਦਾਂ ਦੀ, ਜੋ ਸੱਚੀਆਂ ਸੁਣਾਈਆਂ ਮਿਰਚਾਂ ਤਾਂ ਲੱਗਦੀਆਂ
ਚਲੋ ਕੋਈ ਨਹੀਂ ਮੇਰਾ ਵੀਰ, ਅਸੀਂ ਕਰਦੇ ਆ ਉਹਨਾਂ ਨਾਲ ਗੱਲ।
ਬਾਈ, ਮਿਰਚਾਂ ਲੱਗਣੀਆਂ ਲੱਗਣੀਆਂ, ਜਦੋਂ ਕੰਮ ਪੁੱਠੇ ਕਰੋਗੇ ਫਿਰ ਤੇ ਮਿਰਚਾਂ ਲੱਗਣੀਆਂ।
ਹਾਂ ਕੋਈ ਨਹੀਂ,
ਕੰਮ ਸਿੱਧੇ ਕਰੋ, ਸਾਨੂੰ ਨਹੀਂ ਲੱਗਦੀਆਂ ਮਿਰਚਾਂ ਵੀਰੇ, ਸਿੱਧੇ ਰਹੋ, ਮਿਰਚਾਂ ਨਹੀਂ ਲੱਗਣਗੀਆਂ।
ਹਾਂ
ਬਾਕੀ ਵੀਰੇ ਚਲੋ ਦੁਨੀਆ ਦੇਖਦੀ ਆ।
ਚਲੋ ਕੋਈ ਨਹੀਂ, ਅਸੀਂ ਕਰਦੇ ਆ ਗੱਲ ਵਿਚਾਰ ਉਹਦੇ ਨਾਲ, ਠੀਕ ਹੈ ਨਾ। ਕੋਈ ਨਹੀਂ, ਆਪਣੇ ਵੀਰ ਭਰਾ ਆ, ਵਿਚਾਰਾਂ ਦਾ ਮਤਭੇਦ ਆ, ਬੈਠ ਕੇ ਉਹਨੂੰ ਦੱਸਦੇ ਆ ਉਹਨੂੰ। ਅਜੇ ਚਲੋ ਜਿਹਨੂੰ ਗੁਰਬਾਣੀ ਦਾ ਨਹੀਂ ਪਤਾ ਨਾ, ਉਹਦਾ ਫਿਰ ਗੱਲ ਹੋਰ ਹੁੰਦੀ ਆ। ਵੈਸੇ ਜੀ ਸੰਗਤ ਉਰੇ ਇਕੱਠੀ ਹੋ ਗਈ ਸੀ, ਲਗਭਗ ਆਪਣੇ ਵੀਰ ਪੈਂਤੀ ਚਾਲੀ ਜਾਣੇ ਇਕੱਠੇ ਹੋ ਗਏ ਸੀਗੇ ਸਾਰੇ ਪਾਸੇ, ਯਾਨੀ ਆ ਗਏ। ਉਹ ਬੰਦੇ ਆਏ ਸੀਗੇ ਪੰਜ ਸੱਤ ਜਾਣੇ, ਤੇ ਹੋਰ ਇਲਾਕੇ ਦੀ ਸੰਗਤ ਸੀਗੀ।
ਤੇ ਉੱਥੇ ਫਿਰ ਪੁਲਿਸ ਆ ਗਈ ਜੀ ਮੌਕੇ ਤੇ। ਪੁਲਿਸ ਵਾਲੇ ਕਹਿੰਦੇ ਵੀ ਕਿਸੇ ਨੇ ਸ਼ਿਕਾਇਤ ਕਰਤੀ ਹੋਣੀ ਹੈ, ਪੁਲਿਸ ਵਾਲੇ ਕਹਿੰਦੇ ਵੀ ਤੁਹਾਨੂੰ ਜਗ੍ਹਾ ਲੀਵ ਕਰਨੀ ਪੈਣੀ ਆ। ਜਾਣੀ ਕੋਈ ਇਹੋ ਜਿਹਾ ਚੱਕਰ ਨਹੀਂ ਵੀ ਪੁਲਿਸ ਨੇ ਉੱਤੇ ਕੋਈ ਰੌਲਾ ਰੱਪਾ ਪਾਇਆ। ਪੁਲਿਸ ਵਾਲੇ ਕਹਿੰਦੇ ਜਸਟ ਤੁਸੀਂ ਲੀਵ ਕਰੋ ਇਹ ਜਗ੍ਹਾ, ਵੀ ਅਸੀਂ ਇੱਥੇ ਨਹੀਂ ਚਾਹੁੰਦੇ ਤੁਹਾਨੂੰ। ਸੋ ਅਸੀਂ ਹੁਣ ਲੀਵ ਕਰ ਰਹੇ ਹਾਂ ਜੀ।
ਨਹੀਂ ਜਾਣਾ?
ਹੁਣ ਫੇਰ ਗੱਲ ਕਰਦੇ ਆ ਉਹਨਾਂ ਦੇ ਨਾਲ, ਠੀਕ ਆ ਨਾ?
ਹਾਂ, ਜਾਣਾ ਹੀ ਆ, ਤੁਰਨ ਲੱਗੇ ਉਹ ਤੁਰ ਕੇ ਆਏ।
ਇੱਕ ਥਾਂ ਤੇ ਬੈਠ ਕੇ ਕਰਦੇ ਆ ਜੀ ਗੱਲ। ਜਗ੍ਹਾ ਮਿਲ ਗਈ, ਉਹ ਜਨਤਕ ਕਰਤਾ ਉਹਨਾਂ ਨੇ ਐਡਰੈਸ ਪਹਿਲਾਂ ਪੇਜ ਤੋਂ, ਤੇ ਇਹ ਜਿਹੜੀ ਉਹਨੇ ਭੁੱਲ ਕਰਤੀ ਉਹਦੇ ਕਰਕੇ ਸਾਰਾ ਰੌਲਾ ਪੈ ਗਿਆ।
ਉਹਨੂੰ ਇੱਥੋਂ ਹੀ ਪਿਕ।
ਜੇ ਜਨਤਕ ਨਾ ਕਰਦੇ ਐਡਰੈਸ, ਅਸੀਂ ਕਿਹਾ ਸੀ ਵੀ ਜਨਤਕ ਨਾ ਕਰਿਓ ਐਡਰੈਸ।
ਭਾਈ, ਐਡਰੈਸ ਕਿੰਨਾ ਹੁਣ ਜਿੱਥੇ ਚੱਲੇ?
ਮੇਰਾ ਵੀ ਰੌਲਾ ਅਸੀਂ ਦੱਸ ਨਹੀਂ ਸਕਦੇ, ਉਹ ਉਹੀ ਫਿਰ ਰੌਲਾ ਪੈ ਜਾਊਗਾ, ਠੀਕ ਆ ਨਾ?
ਅੱਛਾ, ਚਲੋ।
ਐਡਰੈਸ ਕੋਈ ਤੁਸੀਂ ਲਾਈਵ ਦੇਖ ਲਿਓ, ਵਿਚਾਰੇ ਕਰਨੇ ਨੇ।
ਕੀ ਲਾਈਵ ਆ ਬਾਈ ਤੂੰ?
ਮੈਂ ਹਾਂਜੀ, ਫਿਰ ਆਪਾਂ ਨਾ ਮੈਂ ਤੁਹਾਨੂੰ ਦੱਸ ਰਿਹਾ ਆਪਾਂ, ਨਾ ਨਾ ਮੈਂ ਕਿਹਾ ਦੂਜੀ ਧਿਰ ਵਾਲੇ ਵੀ ਸਾਰੇ ਵੀਰ ਆਏ ਨੇ।
ਨਾ ਨਾ, ਤੁਸੀਂ ਕਹਿ ਰਹੇ ਹੋ ਦੂਜੀ ਧਿਰ ਵਾਲੇ ਆਏ ਨਹੀਂਗੇ।
ਆਹ ਵੀਰ ਆ ਜੀ ਸਾਡਾ ਦੂਜੇ ਬੰਦਾ। ਅਸੀਂ ਹੁਣ ਇੱਕ ਜਨਤਕ ਥਾਂ ਤੇ ਬੈਠ ਕੇ ਵਿਚਾਰ ਅਸੀਂ ਵਿਚਾਰ ਕਰਾਂਗੇ, ਠੀਕ ਆ ਜੀ?
ਹਾਂ, ਆਪ ਕਾ ਮੇਰੀ ਹਾਂ ਆਏ ਆ ਬਾਈ ਵੱਡੇ ਕੰਨੀਓ ਵੀ ਅਸੀਂ, ਅਹ ਦੂਜੇ ਆਪਣੇ ਮੁੰਡੇ ਕ੍ਰੇਗੀਬਨ ਤੋਂ ਹੋਰ ਵੀ ਆਏ ਆ,
ਆਹ ਵੀਰ ਆਇਆ ਉਧਰੋਂ। ਹਾਂ ਹੂੰ ਵੀਰੇ, ਪੁਲਿਸ ਆਈ ਆ, ਸਾਰੀ ਗੱਲ ਸਮਝਾਤੀ ਵੀਰਾਂ ਨੂੰ।
ਗਿੱਲ ਸੰਧ ਤੇ ਉਹ ਦੂਜੇ ਅਹ ਦੀਪ ਜਵੰਦਾ ਵੀ ਆਇਆ ਉਰੇ।
ਹੂੰ ਹੂੰ
ਚੱਕਰ ਇਹ ਪੈ ਗਿਆ ਵੀ ਪੁਲਿਸ ਆ ਗਈ ਆ ਉਰੇ। ਪੁਲਿਸ ਆ ਕੇ ਕਹਿੰਦੀ ਵੀ ਤੁਸੀਂ ਇੱਥੇ ਕੋਈ ਮਾਹੌਲ ਨਹੀਂ ਖਰਾਬ ਕਰਨਾ, ਇਹ ਆਸਟ੍ਰੇਲੀਅਨ ਲਾਅ ਬਰੀਚ ਕਰਦੇ ਹੋ ਤੁਸੀਂ।
ਹਾਂ, ਸਾਰੀ ਗੱਲ ਦੱਸਤੀ ਮੈਂ ਉਹਨੂੰ।
ਤੇ ਬਾਈ ਨੂੰ ਮੈਂ ਆਪਦਾ ਕਾਰਡ ਦੇਤਾ ਸੀ ਗਰਾਜ ਚ, ਬਾਈ ਉਹਨਾਂ ਨੂੰ ਸੱਦਿਆ ਵੀ ਉੱਥੇ ਬਹਿ ਕੇ ਗੱਲ ਕਰ ਲੈਂਦੇ ਆ। ਉਹ ਤੀਜਾ ਨੰਬਰ ਮੇਰਾ ਬਾਈ ਪੰਮਾ ਨੂੰ ਆ, ਵੀਰੇ ਨੂੰ ਵੱਡੇ ਆਪਣੇ ਨੂੰ ਗੁਰਵਿੰਦਰ ਨੂੰ ਵੀ ਨੰਬਰ ਦੇਤਾ ਤੇ ਉੱਥੇ ਜਾ ਕੇ ਬਹਿ ਕੇ ਗੱਲਬਾਤ ਕਰ ਲੈਂਦੇ ਆ।
ਹਾਂ ਹਾਂ, ਕੋਈ ਕੋਈ ਗੱਲ ਨਹੀਂ ਮੇਰਾ ਵੀਰ। ਹਾਂਜੀ ਹਾਂਜੀ,
ਇੱਥੇ ਤਾਂ ਗੋਰੇ ਮਖੌਲ ਲੜਾ ਰਹੇ ਸੀਗੇ ਵੀ ਇੰਡੀਅਨ ਲੜਨ ਆ ਗਏ।
ਚਲੋ ਹਾਂ, ਚੰਗਾ ਜੀ, ਫਿਰ ਅਸੀਂ ਹੁੰਨੇ ਆ ਲਾਈਵ ਉੱਥੇ ਜਾ ਕੇ, ਉੱਥੇ ਇੱਕ ਵਿਚਾਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੰਦੇ ਬਾਹਰ ਵੀ ਖੜੋ। ਨਾ ਨਾ, ਵੀ ਜੇ ਕੋਈ ਬੰਦਾ ਆਉਂਦਾ ਹਨਾ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਹੁਣੇ ਪਾਰ ਹਾਂ ਹੁਣੇ ਨਾ ਹੁਣੇ ਪਾਰਕ 'ਚ ਗਏ ਸੀ ਉੱਥੇ, ਤੇ ਅਸੀਂ ਨੇ ਕਿਹਾ ਵੀ ਬਈ ਵੀਡੀਓ ਨਾ ਨਾ ਬਾਈ ਹੁਣੀ ਕਹਿੰਦੇ ਵੀਡੀਓ ਨਾ ਪਾਈ।
ਆਪਦੇ ਆਪ ਨੂੰ
ਹੁਣ ਪਾਰਕ ਐਡਾ ਵੱਡਾ ਯਾਰ, ਉਹ ਕੀ ਪਤਾ ਕਿਹੜੇ ਖੂੰਜੇ 'ਚ ਖੜ ਕੇ ਲਾਈਵ ਹੋ ਗਿਆ ਹਨਾ। ਤੇ ਅਸੀਂ ਕਿਹਾ ਵੀ ਕੋਈ ਵੀਡੀਓ ਨਾ ਹਜੇ ਲਾਈਵ ਨਾ ਹੋਈ, ਕੁਛ ਨਾ ਹੋਵੀਂ, ਕੋਈ ਲਾਈਵ ਨਾ ਹੋਵੀਂ, ਠੀਕ ਆ।
ਆ ਮੈਂ ਗਿਆ ਭੱਜ ਕੇ
ਪਰ ਪਤਾ ਕੀ ਕੀਤਾ, ਬਾਕੀ ਬੰਦੇ ਇੱਧਰ ਖੜੇ ਰਹੇ, ਆਪ ਪਰਾਂ ਜਾ ਕੇ ਲਾਈਵ ਹੋ ਗਿਆ। ਤੇ ਹੁਣ ਯਾਰ ਮੈਨੂੰ ਦੱਸ ਦਿਓ ਵੀ ਕਿਹੜਾ ਸ਼ੇਰ ਹੋਇਆ। ਤੇ ਅਸੀਂ ਤਾਂ ਗਏ ਸੀ ਗੱਲ ਕਰਨ, ਠੀਕ ਆ। ਤੇ ਬਾਕੀ ਬਾਈ ਸਾਰੇ ਉੱਥੇ ਗੱਲ ਸੁਣਨ ਆਏ ਹੋਏ ਸੀ। ਉਹ ਕਹਿੰਦਾ ਨਾ ਇਕੱਠ ਕਰ ਲਿਆ, ਵਾਹ ਕਰ ਲਿਆ, ਕੁਛ ਨਹੀਂ ਸੀ, ਠੀਕ ਆ। ਉੱਥੇ ਕਿਸੇ ਨੇ ਪੁਲਿਸ ਨੂੰ ਦੱਸਤਾ, ਪੁਲਿਸ ਨੂੰ ਦੱਸਿਆ ਤਾਂ ਇਹ ਪੁਲਿਸ ਤੋਂ ਡਰ ਕੇ ਭੱਜ ਗਿਆ। ਸਾਡੇ ਬੰਦਿਆਂ ਨੇ ਗੱਲ ਕੀਤੀ ਆ ਪੁਲਿਸ ਨਾਲ। ਕੋਈ ਬਈ ਉੱਥੇ ਕੋਈ ਐਦਾਂ ਦੀ ਗੱਲ ਨਹੀਂ ਸੀ, ਸਾਰੇ ਚੁੱਪ ਕਰਕੇ ਗੱਲ ਸੁਣਨ ਵਾਲੇ ਸੀ। ਮੈਨੂੰ ਇਹ ਸੀ ਸਾਰਿਆਂ ਦੇ ਸਾਹਮਣੇ ਗੱਲ ਹੋਊ, ਕਿਉਂਕਿ ਉਹਦੀ ਕੀ ਉਹ ਪਤਾ ਕੀ ਕਰਦਾ, ਉਹ ਨਾ ਇੱਕ ਪਾਸੇ ਗੱਲ ਸੁਣ ਕੇ ਪਰਾਂ ਚਲੇ ਜਾਂਦਾ, ਠੀਕ ਆ, ਤੇ ਪਰਾਂ ਜਾ ਕੇ ਕਰਦਾ, ਕਿਉਂ ਚੋਰ ਆ ਬਈ ਉਹਦੇ ਮਨ 'ਚ, ਠੀਕ ਆ।
ਸੁਣਨੇ ਜੇ।
ਤੇ ਤਾਂ ਕਰਕੇ ਬਈ ਅਸੀਂ ਕਿਹਾ ਸੀ ਸਾਰਿਆਂ ਸਾਹਮਣੇ ਗੱਲ ਹੋਊਗੀ, ਪਰ ਚਲੇ ਗਿਆ। ਡਰਦਾ ਕੌਣ ਹੁੰਦਾ ਬਈ? ਜਿਹੜਾ ਗਲਤ ਹੋਵੇ, ਠੀਕ ਆ। ਹੁਣ ਮੈਂ ਤਾਂ ਉਹਨੂੰ ਹੁਣ ਉਰੇ ਵੀ ਕਿਹਾ, ਆ ਬੈਠਾ ਪੰਮਾ ਵੀਰਾ, ਤੇ ਬਾਈ ਨੇ ਹੁਣ ਵੀ ਫੋਨ ਲਾਇਆ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਬਾਈ ਫੋਨ ਕਰਿਓ, ਹੁਣ ਵੀ ਕਰ ਲਓ ਫੋਨ ਉਹਨੂੰ, ਹੁਣ ਵੀ ਬਾਈ ਫੋਨ ਕਰ ਲੈਨੇ ਆ, ਪਰ ਉਹ ਆਉਂਦਾ ਹੀ ਨਹੀਂ ਯਾਰ।
ਹੂੰ
ਸਹੀ ਸੀ ਸਾਰੇ, ਤੁਸੀਂ ਤੁਸੀਂ ਨੇ ਕਿਹਾ ਸੀ ਵੀ ਆਉਣਾ ਨਹੀਂ ਉਹਨੇ ਤੇ ਆਉਣਾ ਨਹੀਂ, ਠੀਕ ਹੈ ਬਾਈ। ਜਿਹੜੇ ਮੈਨੂੰ ਵੀ ਕਹਿੰਦੇ ਆ ਬਾਈ ਮੈਂ ਗਲਤ ਆ, ਠੀਕ ਹੈ, ਮੈਂ ਇੱਥੇ ਆ ਕੇ ਆਹ ਕੁਝ ਕਰ ਰਿਹਾ, ਫਲਾਨਾ ਕਰ ਰਿਹਾ।
ਦੋ ਥਾਵਾਂ ਤੇ ਟਾਈਮ ਦਿੱਤਾ ਸੀ, ਦੋ ਥਾਵਾਂ ਤੇ ਦੋ ਥਾਵਾਂ ਤੇ ਟਾਈਮ ਦਿੱਤਾ ਸੀ।
ਹਾਂ ਹਾਂ ਦੋ ਥਾਵਾਂ ਬਾਈ, ਐਦਾਂ ਦਾ ਕੁਝ ਨਹੀਂ, ਠੀਕ ਆ। ਉਹ ਗਲਤ ਬੋਲਦਾ ਯਾਰ ਹਰੇਕ ਨੂੰ। ਮੇਰੀ ਗੱਲ ਸੁਣੋ ਬਾਈ, ਕੰਜਰੀਆਂ ਕਹਿਣਾ ਧੀਆਂ ਭੈਣਾਂ ਨੂੰ ਕੋਈ ਬਹੁਤ ਘੈਂਟ ਗੱਲ ਆ, ਠੀਕ ਆ। ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਬਾਈ ਵੀ ਤੂੰ ਦੇਖ ਕੇ ਬੋਲਿਆ ਕਰ। ਹੁਣ ਮੈਨੂੰ ਕਿਵੇਂ ਬੋਲਦਾ ਸੀ ਬਾਈ ਵੀ ਬਾਪ ਤੇਰਾ ਐ ਫਲਾਨਾ, ਮੈਂ ਉਹਨੂੰ ਬੋਲਿਆ ਕੁਛ ਨਹੀਂ, ਮੈਂ ਤਾਂ ਨਾਂ ਤੱਕ ਨਹੀਂ ਲਿਆ ਅੱਜ ਤੱਕ ਉਹਦਾ ਬਾਈ, ਨਾਂ ਤਾਂ ਉਹਦਾ ਲੈਣਾ ਵੀ ਨਹੀਂ ਜਮਾ ਵੀ ਆਪਾਂ ਨੇ, ਠੀਕ ਆ। ਤੇ ਕੰਜਰੀਆਂ, ਅੱਜ ਨਵੀਂ ਵੀਡੀਓ ਦੇਖੀ ਇੱਕ, ਕਹਿੰਦਾ ਮੋਟਰ ਤੇ ਚਲੇ ਜਾਂਦੀਆਂ ਨੇ ਪੰਜਾਬ ਦੀਆਂ ਕੁੜੀ ਫਲਾਨਾ, ਬਾਈ ਗਲਤ ਗੱਲ ਆ ਯਾਰ, ਠੀਕ ਆ। ਇਹੀ ਗੱਲ ਕਹਿੰਦੇ ਆ ਉਹਨੂੰ ਵੀ ਤੂੰ ਐਦਾਂ ਨਾ ਬੋਲਿਆ ਕਰ, ਹੋਰ ਕੁਛ ਨਹੀਂ, ਠੀਕ ਆ। ਤੇ ਕਰ ਦਿਓ ਫੋਨ ਮਾੜਾ ਜਿਹਾ।
ਨੰਬਰ ਲੱਭ ਰਿਹਾ ਮੈਂ।
ਮੈਂ ਲਾਉਣਾ।
ਦੀਪ ਬਾਈ, ਲਾਇਓ ਫੋਨ। ਤੇ ਬਾਈ ਹੋਰ ਕੁਛ ਨਹੀਂ ਸੀ, ਉੱਥੋਂ ਚਲੇ ਗਿਆ। ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇੱਧਰ ਜਿੰਨੇ ਬੰਦੇ ਖੜੇ ਸੀ ਉਹਨਾਂ ਕੋਲੇ ਖੜ ਕੇ ਲਾਈਵ ਨਹੀਂ ਹੋਇਆ ਉਹ, ਠੀਕ ਆ। ਆਪ ਕੀ ਕੀਤਾ, ਪਰਾਂ ਜਾ ਕੇ ਲਾਈਵ ਹੋ ਗਿਆ, ਦੂਰ ਜਾ ਕੇ ਕਿਧਰੇ ਪਾਰਕ ਦੇ ਕਿਸੇ ਹੋਰ, ਕਿਉਂਕਿ ਪਾਰਕ ਬਹੁਤ ਵੱਡਾ ਹਨਾ।
ਉਹ ਆ ਗਿਆ ਮੈਨੂੰ ਲੱਗਦਾ।
ਤੇ ਹੁਣ ਵੀ ਉਹਨਾਂ ਨੂੰ ਬੁਲਾਇਆ ਬਾਈ ਵੀ ਆ ਜਾਓ, ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਨਹੀਂ ਯਾਰ ਆ ਨਹੀਂ ਰਹੇ।
ਹਰਮਨ
ਬਾਕੀ ਉਹਨਾਂ ਨੂੰ ਫੋਨ ਤੇ ਵੀ ਗੱਲ ਹੋਈ ਆ ਉਹਨਾਂ ਚੱਕ
ਕੀਤਾ ਫੋਨ?
ਉਹ ਛੱਡ ਗਿਆ ਕੋਈ ਨਹੀਂ ਲਾਈ ਅਜੇ।
ਨਹੀਂ ਰਿਹਾ, ਰਿਕਾਰਡਿੰਗਾਂ ਨੇ ਆਪਣੇ ਕੋਲੇ ਮਾੜੇ ਕਰੀ।
ਮੈਂ ਰਿਕਾਰਡਿੰਗ ਨੇ, ਮੈਂ ਤਾਂ ਦੱਸਦਾ ਮੜਾ ਬੰਦੇ
ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ ਥਿੰਦ ਬਾਈ। ਤੇ ਅਸੀਂ ਉਹਨਾਂ ਨਾਲ ਗੱਲ ਕਰੀ ਆ, ਉਹਦੇ ਨਾਲ ਪੂਰੀ ਗੱਲ ਕਰੀ ਆ, ਸਾਰੀ ਗੱਲ ਕਰੀ ਆ। ਉਹਨੂੰ ਪੁੱਛਿਆ, ਪੁਲਿਸ ਤੋਂ ਡਰਦਾ ਉਹ ਬੰਦਾ ਭੱਜਿਆ। ਮੈਂ ਪੁਲਿਸ ਕੋਲੇ ਗਿਆ ਜੀ, ਪੁਲਿਸ ਨਾਲ ਗੱਲ ਕਰੀ ਆ, ਉਹਦਾ ਪੱਖ ਲਿਆ ਪੁਲਿਸ ਕੋਲੇ ਵੀ ਵੀ ਉਹ ਐਡੀਲੇਡ ਤੋਂ ਆਇਆ। ਜੇ ਅਸੀਂ ਉਹਨੂੰ ਇੰਨੀਆਂ ਸਾਡੇ ਕੋਲ ਵਿਟਨੈਸ ਇੰਨੀਆਂ ਸੀਗੀਆਂ ਤੇ ਉਹਨੂੰ ਭੱਜਣ ਨੂੰ ਰਾਹ ਨਹੀਂ ਸੀ ਆਉਂਦਾ। ਉਹ ਬੰਦਾ ਐਡੀਲੇਡ ਤੋਂ ਆ ਕੇ ਪੰਗੇ ਲੈ ਰਿਹਾ ਸਾਡੇ ਨਾਲ ਇੱਥੇ ਆ ਕੇ, ਫੇਰ ਖੜਦਾ ਵੀ ਨਹੀਂ।
ਅਸੀਂ
ਜਦੋਂ ਖੜੇ ਕਿਤੇ ਇੱਥੇ ਅਸੀਂ ਹੁਣ ਬੈਠੇ ਚਾਰ ਜਣੇ ਬੈਠੇ, ਉਰੇ ਆ ਜਾ ਵੀਰੇ, ਜਿੱਥੇ ਤੂੰ ਪ੍ਰਾਈਵੇਟ ਪ੍ਰਾਪਰਟੀ ਦਾ ਐਡਰੈਸ ਦੇਣਾ ਸੀ ਉੱਥੇ ਆ ਜਾਣੇ ਆ, ਕਿਤੇ ਵੀ ਤੂੰ ਕਹਿਣਾ ਜਿੱਥੇ ਤੂੰ ਹੈਪੀ ਆ।
ਹੂੰ ਨਹੀਂ ਨਹੀਂ ਪੰਗੇ ਪੰਗ ਹਾਂ, ਪੰਗੇ ਵੀ ਨਹੀਂ ਲੈ ਰਹੇ ਯਾਰ, ਗਲਤ ਬੋਲਦਾ ਹੋਰ
ਹਾਂ,
ਕਿਸੇ ਕਿਸੇ ਵੀ ਗੱਲ ਤੇ ਨਹੀਂ ਆਉਂਦਾ।
ਕੁਛ।
ਤੂੰ ਕਿਹੜਾ ਗੁਰੂ ਦਾ ਸਿੰਘ ਆ ਯਾਰ?
ਪਹਿਲਾਂ ਤਾਂ ਗੱਲ ਇਹ ਸੀਗੀ ਕਿ ਪਹਿਲਾਂ ਤਾਂ ਬਾਈਆਂ ਤੋਂ ਫੋਨ ਕਰਾਉਂਦਾ ਸੀਗਾ ਕਿ ਮੈਂ ਜਾਣਾ ਨਹੀਂਗਾ, ਐਦਾਂ ਆਪਾਂ ਬਹਿ ਕੇ ਨਿਬੇੜਦੇ, ਇੱਕ ਥਾਂ ਬਹਿੰਨੇ ਆ, ਰਾਜੀਨਾਮਾ ਕਰਦੇ ਆ।
ਹਾਂ ਹਾਂ
ਉਧਰ ਵੀ ਬੰਦੇ ਘਲਾਤੇ ਆਪਦੇ ਪੰਜ ਸੱਤ ਤੇ ਇੱਧਰ ਵੀ ਆ ਗਿਆ।
ਹਾਂ ਹਾਂ
ਜਦੋਂ ਫਿਰ ਇੱਧਰ ਆ ਗਿਆ, ਫਿਰ ਨਾਲੇ ਪੁਲਿਸ ਨੂੰ ਕਾਲ ਵੀ ਇਹਨੇ ਕੀਤੀ ਸੀ, ਪੁਲਿਸ ਨੂੰ ਕਾਲ ਵੀ ਇਹਨੇ ਕਰਕੇ ਆਇਆ ਇਹ ਬੰਦਾ।
ਬਈ ਅਸੀਂ ਵੀ ਮੈਂ ਵੀ
ਅੱਛਾ।
ਮੇਰੇ ਕੰਨੀ ਨੂੰ ਕਰੀ।
ਪੱਗਾਂ ਸਾਰੀ ਬੰਨਦੇ ਨੇ ਉਰੇ, ਸਾਡੇ 'ਚ ਵੀ ਕਿੰਨੇ ਪੱਗਾਂ ਵਾਲੇ ਨੇ। ਕਮਿਊਨਿਟੀ ਦੀ ਬੇਇੱਜ਼ਤੀ ਕਰ ਰਿਹਾ ਉਰੇ ਆ ਕੇ, ਬਾਹਰਲੀ ਕੰਟਰੀ 'ਚ ਪ੍ਰਮੋਟ ਤਾਂ ਕੀ ਕਰਨਾ ਕਿਸੇ ਨੂੰ, ਇਹ ਬੰਦੇ ਪਿੱਛੇ ਲੈ ਕੇ ਆ ਰਹੇ ਨੇ।
ਹੂੰ ਹੂੰ ਤੂੰ ਆਪ ਪੁਲਿਸ ਨੂੰ ਬਈ ਫੋਨ ਕਰ ਰਿਹਾ।
ਹਾਂ, ਪਹਿਲਾਂ ਪਰਸੋਂ ਕਾਲ ਆਈ ਆ ਪੁਲਿਸ ਦੀ,
ਹੂੰ ਹਾਂਜੀ।
ਅੱਛਾ, ਇੱਕ ਹੋਰ ਗੱਲ ਆ, ਉੱਥੇ ਗੋਰਿਆਂ ਦੇ ਨਿਆਣੇ ਜੇ ਸੀਗੇ ਅੱਠ ਦਸ, ਉਹਨਾਂ ਨੇ ਮਜ਼ਾਕ ਬਹੁਤ ਉਡਾਇਆ ਵੀ
ਪਹਿਲਾਂ ਕੰਪਲੇਂਟ ਕਰ।
ਹਾਂ
ਤੁਸੀਂ ਇੱਥੇ ਲੜਨ ਆਏ ਹੋ, ਵੀ ਸਾਨੂੰ ਪਤਾ ਐਡਲੇਡ ਤੋਂ ਬੰਦਾ ਆਇਆ। ਕਿਉਂ ਸੋਸ਼ਲ ਮੀਡੀਆ ਤੇ ਅੱਜਕੱਲ ਸਾਰਿਆਂ ਨੂੰ ਹਰੇਕ ਚੀਜ਼ ਪਤਾ ਲੱਗ ਜਾਂਦੀ ਆ।
ਹੂੰ
ਪਹਿਲਾਂ ਤਾਂ ਉਹ ਬੰਦਾ ਜੀਪਾਂ ਦਿਖਾ ਰਿਹਾ ਜੀ, ਸਾਡੇ ਕੋਲ ਜੀਪਾਂ ਨੇ ਜਿਹੜੀਆਂ ਮੈਲਬਨ 'ਚ ਸਾਡੇ ਕੋਲ ਹੀ ਨੇ, ਹੋਰ ਕਿਸੇ ਕੋਲ ਜੀਪ ਹੀ ਨਹੀਂਗੀ।
ਹੂੰ
ਡੋਲੇ ਦਿਖਾ ਰਿਹਾ, ਡੋਲੇ ਦੀ ਗੱਲ ਕਰ ਰਿਹਾ, ਪੱਟਾਂ ਦੀ ਗੱਲ ਕਰ ਰਿਹਾ, ਤੇ ਹੁਣ ਕਹਿ ਰਿਹਾ ਜੀ ਮੈਂ ਵਿਚਾਰ ਕਰਨੀ ਆ। ਜਦ ਵਿਚਾਰ ਕਰਨੇ ਆ ਕਿ ਲੜਾਈ ਕਰਨੀ ਆ, ਤੂੰ ਵੀ ਆਪਦਾ ਕਲੀਅਰ ਤਾਂ ਕਰ, ਵੀ ਪੁਆਇੰਟ ਤਾਂ ਕਲੀਅਰ ਕਰ ਵੀ ਤੂੰ ਲੜਨਾ ਕਿ ਵਿਚਾਰ ਕਰਨੇ ਆ।
ਹੂੰ।
ਨਾਲੇ ਬਾਈ ਕੰਜਰੀਆਂ ਕਹਿਣਾ ਯਾਰ, ਕਿਸੇ ਦੀ ਧੀ ਭੈਣ ਨੂੰ ਕੰਜਰੀ ਕਹਿਣਾ, ਇਹ ਕਿਹੜੇ ਬੰਦੇ ਦੀ ਗੱਲ ਹੁੰਦੀ ਹੈ ਯਾਰ, ਹਨਾ? ਠੀਕ ਹੈ, ਲੱਚਰ ਤਾਂ ਯਾਰ ਗਾਣਿਆਂ 'ਚ ਵੀ ਕੰਜਰੀ ਨਹੀਂ ਕਿਹਾ ਜਾਂਦਾ ਕਿਸੇ 'ਚ।
ਆਪਣੇ ਆਹ ਸਾਰੇ ਸਿੰਘ ਹੀ ਬੈਠੇ ਆ, ਆਹ ਦੇਖੋ ਸਾਰੇ ਸਿੰਘ ਬੈਠੇ ਆਪਣੇ ਕੋਲ।
ਤੇ ਹਾਂ, ਆਹ ਦੇਖ ਲਓ ਆ ਸਾਰੇ ਤਾਂ ਹੀ ਬਾਈ, ਸਾਰੇ ਸਾਰੇ ਸਿੰਘ ਬੰਦੇ ਨਾਲ ਲੈ ਕੇ ਤੁਰੇ ਸੀ ਵੀ ਹਾਂ ਕੋਈ ਗੱਲ ਕਰਨਾ।
ਕੈਨੇਡਾ ਤੋਂ ਤਾਂ ਇਹਨੂੰ ਸਿੰਘਾਂ ਨੇ ਕਿਹਾ ਵਾ ਭਾਈ ਵੀ ਐਜੀ ਸ਼ਬਦਾਵਲੀ ਨਾ ਵਰਤ।
ਹਾਂ ਹੂੰ
ਅੱਜ ਤੱਕ ਕਿਸੇ ਵੱਡੇ ਪ੍ਰਚਾਰਕ ਨੇ ਐਜੀ ਕੋਈ ਗੱਲ ਨਹੀਂ ਕੀਤੀ ਜਿਹੜੀਆਂ ਇਹ
ਹਾਂ
ਨਹੀਂ ਨਹੀਂ, ਚਲੋ ਪ੍ਰਚਾਰ ਕਰਨਾ ਵੀ ਬਣਦਾ, ਪਰ ਇੰਡੀਆ ਜਾ ਕੇ ਕਰੇ, ਕਰ ਲੈ।
ਗੱਲਾਂ ਕਰ ਰਿਹਾ। ਤੇ ਹਰੇਕ ਬੰਦੇ ਦੀ ਸਿੱਖ ਸਿੱਖ ਧਰਮ ਆ ਜਿਹੜਾ
ਹਾਂ, ਮਿਹਨਤ ਨਾ ਕਰੇ।
ਹਾਂ
ਆਪਣਾ, ਸਿੱਖ ਧਰਮ ਆ ਆਪਣਾ ਇੱਕ ਆਜ਼ਾਦੀ ਧਰ ਆਜ਼ਾਦੀ ਨੂੰ ਪਸੰਦ ਕਰਨ ਵਾਲਾ ਧਰਮ ਆ। ਹਰੇਕ ਬੰਦਾ ਇੱਥੇ ਆਜ਼ਾਦ ਆ, ਆਪਦੀ ਜ਼ਿੰਦਗੀ ਕਿਸੇ ਤਰੀਕੇ ਨਾਲ ਮੋੜ ਸਕਦਾ
ਹਾਂ ਹੂੰ
ਇਹਦਾ ਵੀਰੇ ਗੁਰਜੰਟ ਤਾਲੀਬਾਨੀ ਆ,
ਹੈ ਕਿ ਇਹ ਤਾਂ ਤਾਲੀਬਾਨੀ,
ਹਾਂ
ਹਾਂ
ਗੁਰਜੰਟ ਤਾਲੀਬਾਨੀ ਆ।
ਇਹ ਤਾਂ ਇਹ ਤਾਂ ਜਿਹੜੀ ਇਹਦੀ ਸੋਚ ਆ, ਸੌਰੀ
ਚਲੋ,
ਉਹ ਆਪਣੇ ਆਪ ਨੂੰ ਰਿਕਮੈਂਡ ਕਰਦਾ ਕਿ ਬੰਦਾ
ਟੂ ਸੇ, ਤਾਲਿਬਾਨੀ ਸੋਚ ਆ,
ਬਾਈ, ਬੰਦੇ ਆਪਣੇ ਦਿਖਾ ਦੇ ਜਿਹੜੇ ਆਪਣੇ ਨਾਲ ਬੈਠੇ ਨੇ, ਉਹਨੂੰ ਵੀ ਐਂ ਨਾ
ਹੋਵੇ।
ਤਾਲਿਬਾਨੀ ਸੋਚ।
ਲੱਗੇ ਵੀ ਬਾਹਲੇ ਨੇ, ਪਤਾ ਨਹੀਂ ਵੀ ਇੰਨੇ ਕੁ ਬੰਦੇ ਬੈਠੇ ਆ ਸਾਡੇ ਨਾਲ।
ਨੋ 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 ਨਹੀਂ ਨਹੀਂ, ਕੋਈ ਨਹੀਂ, ਚਾਰ ਪੰਜ ਜਾਣੇ। ਤੇ ਬਾਈ ਗੱਲ ਹੁਣ ਪਤਾ ਕੀ ਆ, ਗੱਲ ਕੁਛ ਵੀ ਨਹੀਂ, ਜੇ ਹੁਣ ਆਉਣਾ ਤਾਂ ਹੁਣ ਵੀ ਆ ਜੇ ਨਾ, ਹੁਣ ਕਿਹੜਾ ਕਿਤੇ ਜਾਈ ਨਹੀਂ, ਹੁਣ ਉਹ ਕਰ ਹੀ ਨਹੀਂ ਰਿਹਾ, ਠੀਕ ਆ।
ਨਹੀਂ,
ਫੇਰ ਹੁਣ ਥੋੜੇ ਟਾਈਮ ਨੂੰ ਵੀਡੀਓ ਪਾਊਗਾ, ਐ ਹੋ ਗਿਆ ਜੀ, ਬਾਹ ਹੋ ਗਿਆ। ਝੂਠ ਤਾਂ ਕੋਈ ਵੀ ਨਹੀਂ ਬੋਲਦਾ ਹੁੰਦਾ ਵੀਰੇ।
ਐਡਰੈਸ ਦੇ ਕੇ ਆਏ ਆ ਆਪਾਂ, ਐਡਰੈਸ ਦੇ ਕੇ ਆਏ
ਹਾਂ ਹਾਂ, ਐਡਰੈਸ ਦੇ ਕੇ ਆਇਆ ਬਾਈ,
ਪ੍ਰੋਪਰ ਮੈਂ ਆਪਦਾ ਕਾਰਡ ਦੇ ਕੇ ਆਇਆ ਵੀ ਆਹ ਸਾਡਾ ਗਰਾਜ ਆ, ਵੀ ਭਾਈ ਆ ਜਾ, ਅਸੀਂ ਇੱਥੇ ਚਾਹ ਪਾਣੀ ਵੀ ਪਿਆਵਾਂਗੇ।
ਹਾਂ ਸਭ ਕੁਝ ਕਰਾਂਗੇ।
ਐਡਰੈਸ ਕਿੰਨਾ ਬੜਾ ਐਡਰੈਸ ਬੋਲ ਦੇ,
ਏਅਰਪੋਰਟ ਦੇ ਬਿਲਕੁਲ ਹੀ ਨੇੜੇ ਆ,
ਹੂੰ
ਐਡਰੈਸ ਬੋਲ,
ਏਅਰਪੋਰਟ ਤੋਂ ਸਿਰਫ ਇਹ ਜਗ੍ਹਾ ਦੋ ਕਿਲੋਮੀਟਰ ਦੂਰ ਆ ਏਅਰਪੋਰਟ ਤੋਂ
ਐਡਰੈਸ ਬੋਲ ਦੇ
ਐਡਰੈਸ ਬੋਲ ਦੋ।
ਇਹ।
ਨਹੀਂ ਨਹੀਂ ਐਡਰੈਸ।
ਉਹ ਨਹੀਂ,
ਚਲੋ ਤੇ ਕੁਛ ਨਹੀਂ ਬਾਈ, ਹੁਣ ਦੇਖ ਲਓ ਵੀ ਆ ਜਾ ਜਾਂ ਤਾਂ ਨਾ, ਕਾਰਡ ਦੇ ਕੇ ਆਇਆ ਨੂੰ, ਕਾਰਡ ਦੇ ਕੇ ਆਇਆ ਨੂੰ।
ਉਹਨਾਂ ਕੋਲੇ ਕਾਰਡ ਆ, ਕਾਰਡ ਕਾਰਡ।
ਤੇ ਹੁਣ ਮੈਨੂੰ ਦੱਸ ਦੋ ਵੀ ਕੌਣ ਗਲਤ ਹੋਇਆ ਇੱਥੇ ਬਾਈ, ਠੀਕ ਆ। ਤੇ ਆਇਆ ਨਹੀਂ ਬਾਈ, ਕੁਛ ਨਹੀਂ, ਗੱਲ ਹੀ ਕਰਨੀ ਸੀ ਬਾਈ, ਆਪਾਂ ਨੇ ਕਿਹੜਾ ਲੜਨਾ ਸੀ ਉਹਦੇ ਨਾਲ, ਠੀਕ ਆ। ਉਹ ਆਪ ਹੀ ਪਹਿਲਾਂ ਕਹੀ ਗਿਆ ਨਾ ਵੀ ਐ ਹੋ ਜਾਊਗਾ, ਬਾਹ ਹੋ ਜਾਊਗਾ।
ਉੱਥੇ ਜਿਹੜੇ ਬੰਦੇ ਆਏ ਜੀ ਮੈਲਬਨ, ਸਾਰਿਆਂ ਦਾ ਸਾਡੇ ਵੀਰਾਂ ਦਾ ਧੰਨਵਾਦ ਆ ਜੀ, ਉੱਥੇ ਇੰਨੇ ਬੰਦੇ ਪਹੁੰਚੇ ਆ।
ਪਹਿਲਾਂ ਪਹਿਲਾਂ ਹਾਂ thank you ਵੀਰੇ ਸਾਰਿਆਂ ਦਾ ਆਉਣ ਲਈ। ਪਹਿਲਾਂ ਉਹਨੇ ਵੀਰੇ ਇਹ ਗੱਲ ਕਹੀ ਵੀ ਐ ਰਾਜੀਨਾਮਾ ਕਰ ਲੈਂਦੇ ਆ ਬੈਠ ਕੇ। ਬਾਈ ਰਾਜੀਨਾਮਾ ਕਾਹਦਾ ਯਾਰ, ਗੱਲ ਹੀ ਕਰਨੀ ਆ, ਆਪਾਂ ਕਿਹੜਾ ਲੜੇ ਆ, ਰਾਜੀਨਾਮਾ ਤੇਰੇ ਨਾਲ ਕਾਹਦਾ ਕਰਨਾ?
ਬਾਕੀ ਇਹ ਕਿਹੜਾ ਵੀ ਧਾਰਮਿਕ ਸ਼ਖਸੀਅਤ ਨੇ, ਤਾਂ ਇੱਕ ਐਂਟਰਟੇਨਮੈਂਟ ਵਾਲੇ ਬੰਦੇ ਆ।
ਹੂੰ ਹਾਂ, ਉਹੀ ਤਾਂ ਉਹਨੂੰ ਸਮਝ ਨਹੀਂ ਆਉਂਦਾ ਵੀ ਇੰਟਰਟੇਨ।
ਬਾਕੀ ਉਹ ਕਹਿੰਦਾ ਵਿਚਾਰਾ ਉਹ ਕਿਹੜਾ ਕੋਈ ਗੁਰੂ ਆ ਸਾਡਾ।
ਨਹੀਂ ਨਹੀਂ ਬਾਈ, ਗਾਣੇ ਮੈਂ ਇੱਕ ਗੱਲ ਦੱਸਦਾ, ਗਾਣੇ 'ਚ ਵੀ ਇੰਨੀ ਗਲਤ ਗੱਲ ਨਹੀਂ ਬੋਲੀ ਜਾਂਦੀ ਜਿੰਨੀਆਂ YouTube ਤੇ ਉਹ ਬੋਲਦਾ, ਠੀਕ ਆ, ਕਿੰਨੀਆਂ ਗਲਤ ਗੱਲਾਂ ਬੋਲਦਾ ਬਾਈ।
ਹਾਂ ਬਿਲਕੁਲ ਸਹੀ ਗੱਲ।
ਹਾਂ ਓਕੇ ਵੀਰੇ, thank you. ਤੇ ਹੁਣ ਬਾਈ ਮੈਂ ਕਿਹਾ ਉਹਨੂੰ ਵੀ ਆ ਜਾ ਉਰੇ, ਤੇ ਜੇ ਆਉਣਾ ਹੋਇਆ ਤਾਂ ਆ ਜਾਊਗਾ ਹਨਾ ਉਰੇ ਹੁਣ। ਤੇ thank you ਵੀਰੇ ਸਾਰਿਆਂ ਦਾ ਜਿੰਨੇ ਮਿਲ।
ਇਹ ਦੱਸ ਦੇ ਬੰਦੇ ਕਿ ਆਪ ਤੋਂ ਬਾਅਦ ਬਈ ਅਸੀਂ ਕੰਮਕਾਰ ਕਰਨੇ ਆ, ਸਾਡੇ ਕੋਲ ਵੀ ਟਾਈਮ
ਹਾਂ, ਤੇ ਅਸੀਂ ਵੀ ਬਾਲ ਬੱਚਿਆਂ ਵਾਲੇ ਆ।
ਹਾਂ ਸਾਡੇ ਕੋਲ ਵੀਰੇ ਟਾਈਮ ਨਹੀਂ, ਅੱਜ ਤੋਂ ਬਾਅਦ ਅਸੀਂ ਕੰਮ ਕਰ, ਜੇ ਹੁਣ ਆਉਣਾ ਹੋਊਗਾ ਆ ਜੀ, ਇਸ ਤੋਂ ਬਾਅਦ ਸਾਡੇ ਖਿਲਾਫ ਕੋਈ ਵੀਡੀਓ ਨਾ ਪਾਈ ਬਸ ਵੀਰਾ ਬਣ ਕੇ, ਠੀਕ ਆ। ਸਾਰਿਆਂ ਨੇ ਕੰਮਕਾਜ ਕਰਨੇ ਹੁੰਦੇ ਆ, ਐਡਾ ਕੋਈ ਵਿਹਲਾ ਨਹੀਂ ਤੇਰੇ ਜਿੰਨਾ, ਠੀਕ ਆ ਬਾਈ ਬਣ ਕੇ। ਤੇ ਚਲੋ ਠੀਕ ਆ ਵੀਰੇ, ਸਾਰਿਆਂ ਦਾ ਮੈਲਬਰਨ ਵਾਲੇ ਵੀਰਿਆਂ ਦਾ ਧੰਨਵਾਦ, ਬਹੁਤ ਸਪੋਰਟ ਕੀਤੀ ਯਾਰ ਤੁਸੀਂ ਨੇ, thank you ਵੀਰੇ ਸਾਰਿਆਂ ਦਾ, thank you so ਮੱਚ ਯਾਰ। ਉਹ ਤਾਂ ਐਂ ਵੀ ਕਹਿੰਦਾ ਸੀ ਵੀ ਦੱਸਿਓ ਨਾ ਕਿਸੇ ਨੂੰ, ਪਤਾ ਕਿਉਂ ਕਹਿੰਦਾ ਸੀ? ਕਿਉਂਕਿ ਉਹ ਝੂਠਾ ਆਪਦੀ ਜਗ੍ਹਾ ਤੇ ਆਪ ਉਹ ਕਾਫੀ ਬੰਦੇ ਲਈ ਖੜਾ ਸੀ, ਠੀਕ ਆ। ਹੁਣ ਇਹ ਵੀ ਸੁਣ ਲਓ, ਐ ਨਹੀਂ ਸੀ ਵੀ ਦੋ ਤਿੰਨ ਜਾਣੇ ਸੀ, ਉਹਦੇ ਨਾਲ ਵੀ ਕਾਫੀ ਬੰਦੇ ਸੀ। ਤੇ ਕਹਿੰਦਾ ਕਿਸੇ ਨੂੰ ਨਾ ਦੱਸਿਓ। ਕਿਉਂ ਨਾ ਦੱਸੀਏ ਬਈ, ਅਸੀਂ ਕਿਹੜਾ ਝੂਠੇ ਆ? ਫੇਰ ਕਹਿੰਦਾ ਰਾਜੀਨਾਮਾ ਕਰ ਲਓ, ਜਦੋਂ ਲੋਕ ਉਹਨੂੰ ਫੋਨ ਮੈਸੇਜ ਕਰਨ ਲੱਗ ਗਏ।
ਬਾਈ thank you ਕਰਾ ਦੇ ਮੜਿਆ।
ਓਕੇ ਵੀਰੇ, thank you ਜੀ।